ਮੈਂ ਦੋ ਸਾਲ ਪਹਿਲੇ ਇਵੈਂਟ ਤੇ ਵੀ ਇੱਕ ਗੱਲ ਕਹੀ ਸੀ ਕਿ ਉਹ ਸਮਾਂ ਬੜਾ ਪਹਿਲਾਂ ਦਾ ਲੰਘ ਚੁੱਕਾ ਹੈ ਜਦੋਂ ਲੋਕੀ ਕਹਿੰਦੇ ਸੀ ਔਰਤਾਂ ਮਰਦਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੀਆਂ ਹਨ। ਮੈਂ ਕਹਿੰਦਾ ਵਿਦੇਸ਼ਾਂ ਦੇ ਵਿੱਚ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਆਪਣੀ ਵਰਕ ਨੂੰ, ਆਪਣੀ ਲਾਈਫ ਨੂੰ, ਆਪਣੀ ਫੈਮਿਲੀ ਨੂੰ ਜਿਸ ਤਰੀਕੇ ਨਾਲ ਬੈਲੈਂਸ ਕਰਕੇ ਚੱਲ ਰਹੀਆਂ ਹਨ, ਉਹ ਬਹੁਤ ਜ਼ਿਆਦਾ ਅੱਗੇ ਲੰਘ ਚੁੱਕੀਆਂ ਹਨ। ਮੈਨੂੰ ਕੋਈ ਨੇ ਕਿਹਾ ਕਿ ਇਸ ਸੁਸਾਇਟੀ ਨੂੰ ਜੋ ਬਿਲਡ ਕਰਦੇ ਹਨ ਉਹ ਬੰਦੇ ਹਨ, ਇਨਫਰਾਸਟ੍ਰਕਚਰ ਬਿਲਡ ਕਰਨ ਵਾਲੇ ਵੀ ਬੰਦੇ ਹੁੰਦੇ ਹਨ, ਪੋਲੀਟੀਕਲ ਪਾਵਰ ਵੀ ਜਿਹੜੀ ਮੈਜੋਰਿਟੀ ਹੋਲਡ ਕਰਦੇ ਹਨ ਉਹ ਬੰਦੇ ਹੁੰਦੇ ਹਨ। ਪਰ ਮੇਰਾ ਆਨਸਰ ਆਉਂਦਾ ਕਿ ਉਹਨਾਂ ਬੰਦਿਆਂ ਨੂੰ ਜਨਮ ਦੇਣ ਵਾਲਾ ਕੌਣ ਹੈ, ਇਸ ਸੁਸਾਇਟੀ ਦੀ ਸਿਰਜਣਾ ਕਰਨ ਵਾਲਾ ਕੌਣ ਹੈ? ਉਹ ਉਹਦੀ ਮਾਂ ਹੁੰਦੀ ਹੈ। ਇੱਥੇ ਮੈਂ ਆਪਣੀਆਂ ਭੈਣਾਂ ਨੂੰ ਇੱਕ ਬੇਨਤੀ ਹੋਰ ਜ਼ਰੂਰ ਨਾਲ ਐਡ ਕਰਨੀ ਚਾਹੁੰਦਾ। ਮੈਨੂੰ ਇਸ ਦੇਸ਼ ਦੇ ਵਿੱਚ ਰਹਿੰਦਿਆਂ ਨੂੰ ਤਕਰੀਬਨ ਅੱਠ ਨੌਂ ਸਾਲ ਹੋ ਚੁੱਕੇ ਹਨ। ਮੈਂ ਪ੍ਰੋਫੈਸ਼ਨ ਤੋਂ ਰੀਅਲ ਏਸਟੇਟ ਬ੍ਰੋਕਰ ਹਾਂ। ਮੇਰੀ ਲਾਈਫ ਦੇ ਵਿੱਚ ਇੱਕ ਟਾਈਮ ਇਹੋ ਜਿਹਾ ਆਇਆ ਕਿ ਬੜੇ ਸ਼ਾਰਟ ਟਾਈਮ ਸਪੈਨ ਦੇ ਵਿੱਚ ਮੈਂ ਦੋ ਸੌ ਤੋਂ ਵੀ ਵੱਧ ਘਰ manteca, ਟ੍ਰੇਸੀ, ਲੈਥਰੋਪ ਇਸ ਘਰ ਇਸ ਏਰੀਏ 'ਚ ਵੇਚੇ ਸਨ। ਸ਼ਾਇਦ ਮੈਨੂੰ ਲੱਗਾ ਕਿ ਇਹ ਮੇਰੀ ਲਾਈਫ ਦੀ ਬਹੁਤ ਵੱਡੀ ਅਚੀਵਮੈਂਟ ਆ, ਪਰ ਨਹੀਂ। ਇਸ ਤੋਂ ਅੱਗੇ ਉੱਠ ਕੇ ਦੇਖਦੇ ਹਾਂ ਤੇ ਇੱਥੇ ਬਹੁਤ ਕੁਝ ਕਰਨ ਵਾਲਾ ਹੈ। ਸਿਰਫ ਫਾਈਨੈਂਸ਼ੀਅਲ ਫਰੀਡਮ ਜਿਹੜੀ ਹੈ ਉਹ ਤੁਹਾਡੀ ਲਾਈਫ ਦਾ ਇੱਕ ਹਿੱਸਾ ਹੋ ਸਕਦਾ ਹੈ, ਸਾਰਾ ਕੁਝ ਨਹੀਂ। ਹੁਣ ਇਸ ਤੋਂ ਅੱਗੇ ਜੋ ਕਰਨ ਵਾਲਾ ਹੈ ਉਸ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਸਹਿਯੋਗ ਹੈ ਉਹ ਮੇਰੀਆਂ ਭੈਣਾਂ ਦਾ ਚਾਹੀਦਾ, ਕਿਉਂਕਿ ਐਜ਼ ਅ ਮਦਰ ਤੁਸੀਂ ਕੁਝ ਵੀ ਕਰ ਸਕਦੀਆਂ ਹੋ। ਜਦੋਂ ਦਲੀਪ ਸਿੰਘ ਦੀ ਮੁਲਾਕਾਤ ਮਹਾਰਾਣੀ ਜਿੰਦ ਕੌਰ ਦੇ ਨਾਲ ਹੁੰਦੀ ਹੈ, ਉਹ ਮੁਲਾਕਾਤ ਕੋਈ ਬਹੁਤੀ ਜ਼ਿਆਦਾ ਲੰਬੀ ਨਹੀਂ ਸੀ, ਸ਼ਾਇਦ ਇੱਕ ਜਾਂ ਦੋ ਮੁਲਾਕਾਤਾਂ ਹੀ ਸਨ। ਉਹਨਾਂ ਮੁਲਾਕਾਤਾਂ ਦੇ ਵਿੱਚ ਹੀ ਜਿੰਦ ਕੌਰ ਰੀਅਲਾਈਜ਼ ਕਰਵਾ ਦਿੰਦੀ ਹੈ ਕਿ ਦਲੀਪ ਸਿੰਘ, ਤੂੰ ਕਿਸ ਕੌਮ ਦਾ ਵਾਰਿਸ ਹੈ, ਤੂੰ ਕਿਸ ਦੇਸ਼ ਦਾ ਵਾਰਿਸ ਹੈ, ਤੇਰੀ ਪਾਵਰ ਕੀ ਹੈ, ਤੇਰੀ ਕੈਪੇਬਿਲਿਟੀ ਕੀ ਹੈ ਤੇ ਤੂੰ ਕੀ ਕੁਝ ਕਰ ਸਕਦਾ ਹੈ। ਬਾਬੇ ਨਾਨਕ ਨੇ ਤੇ ਕਿਹਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਪਰ ਜਿਹੜੀਆਂ ਮੇਰੀਆਂ ਭੈਣਾਂ ਨੇ ਉਹਨਾਂ ਨੂੰ ਹੁਣ ਇਹ ਬੇਨਤੀ ਆ ਕਿ ਰਾਜੇ ਰਾਣੀਆਂ ਕੇਵਲ ਜੰਮਣੇ ਨਹੀਂ, ਇਹਨਾਂ ਨੂੰ ਬਣਾਉਣਾ ਵੀ ਹੈ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ। ਅਸੀਂ ਨਹੀਂ ਚਾਹੁੰਦੇ ਦੇਸ਼ ਪੰਜਾਬ ਤੋਂ ਉੱਠ ਕੇ ਇੱਥੇ ਆ ਕੇ ਜੇ ਅਸੀਂ ਆਪਣੀ ਸਟਰਗਲ ਉਹੀ ਕੰਟੀਨਿਊ ਰੱਖਣੀ ਜਿਹੜੀ ਪਿਛਲੇ ਪੰਜਾਹ ਸਾਲ ਤੋਂ ਵੀ ਚੱਲਦੀ ਸੀ। ਸਾਡੀ ਕਮਿਊਨਿਟੀ ਆਉਂਦੀ ਹੈ, ਲੇਬਰ ਤੋਂ ਵਿੱਚ ਗਰੋ ਕਰਕੇ ਇੱਕ ਸਟੈਪ ਅਹੈਡ ਜਾਂਦੀ ਹੈ, ਫਿਰ ਅਸੀਂ ਬੱਚਿਆਂ ਨੂੰ ਇੰਡਲਜ ਕਰ ਦਿੰਦੇ ਹਾਂ ਆਪਣੀ ਲੇਬਰ ਜੌਬਸ ਦੇ ਵਿੱਚ। ਮੇਨ ਜਿਹੜੀ ਚੀਜ਼ ਹੈ, ਸਾਨੂੰ ਆਪਣੇ ਆਪ ਨੂੰ ਐਜੂਕੇਟ ਕਰਨਾ ਪੈਣਾ ਹੈ। ਮੈਨੂੰ ਇਹ ਚੀਜ਼ ਬਹੁਤ ਲੇਟ ਰੀਅਲਾਈਜ਼ ਹੋਈ ਹੈ।
ਸ਼ਾਇਦ ਮੈਂ ਹਾਰਵਰਡ ਨਹੀਂ ਜਾ ਸਕਦਾ, ਸ਼ਾਇਦ ਮੈਂ ਪ੍ਰਿੰਸਟਨ ਨਹੀਂ ਜਾ ਸਕਦਾ, ਸ਼ਾਇਦ ਮੈਂ ਸਟੈਨਫੋਰਡ ਨਹੀਂ ਜਾ ਸਕਦਾ, ਪਰ ਸਾਡੀ ਕਮਿਊਨਿਟੀ ਦੇ ਬੱਚੇ ਇਹਨਾਂ ਯੂਨੀਵਰਸਿਟੀਜ਼ ਦੇ ਵਿੱਚ ਜ਼ਰੂਰ ਜਾਣੇ ਚਾਹੀਦੇ ਆ। ਉਹਦੇ ਵਾਸਤੇ ਸਾਨੂੰ ਆਪ ਐਜੂਕੇਟ ਹੋਣਾ ਪੈਣਾ ਕਿ ਅਸੀਂ ਆਪਣੇ ਬੱਚਿਆਂ ਦੀ ਗਰੋਥ ਕਿਵੇਂ ਕਰੀਏ। ਸਾਨੂੰ ਆਪਣੇ ਬੱਚਿਆਂ ਨੂੰ ਕੇਵਲ ਮਨੀ ਮਾਈਂਡਡ, ਬਿਜ਼ਨਸ ਮਾਈਂਡਡ ਨਹੀਂ ਬਣਾਉਣਾ, ਸਾਨੂੰ ਆਪਣੇ ਬੱਚਿਆਂ ਨੂੰ ਇਸ ਕਦਰ ਐਜੂਕੇਟ ਕਰਨਾ ਹੈ ਤਾਂ ਕਿ ਅਸੀਂ ਇਸ ਦੇਸ਼ ਦੇ ਵਿੱਚ ਜਿੱਥੇ ਅਸੀਂ ਖੜੇ ਆ, ਸਾਡੀ ਜਿਹੜੀ ਮਿਹਨਤ ਆ ਉਹ ਇਸ ਕਦਰ ਪਹੁੰਚੇ, ਸਾਡੇ ਬੱਚੇ ਇੱਥੇ ਲਾਅ ਮੇਕਰ ਬਣਨ, ਸਾਡੇ ਬੱਚੇ ਇੱਥੇ ਪਾਲਿਸੀ ਮੇਕਰ ਬਣਨ। I want to see our kids in the White House. ਜੋ ਅਸੀਂ ਕਰਦੇ ਰਹਿ ਗਏ, ਅਸੀਂ ਨਹੀਂ ਚਾਹੁੰਦੇ ਸਾਡੀ ਕਮਿਊਨਿਟੀ ਦੀ ਦੂਜੀ ਪੀੜ੍ਹੀ, ਤੀਜੀ ਪੀੜ੍ਹੀ ਵੀ ਇਹੀ ਕੁਝ ਕਰਦੀ ਰਹਿ ਜੇ। ਸੋ ਇਸ ਲਈ ਮੇਰੀਆਂ ਭੈਣਾਂ ਦਾ ਜਿਹੜਾ ਰੋਲ ਆ ਇੱਥੇ ਬਹੁਤ ਹੀ ਇੰਪੋਰਟੈਂਟ ਹੈ। ਆਪਣੇ ਆਪ ਨੂੰ ਐਜੂਕੇਟ ਕਰਨਾ, ਆਪਣੀ ਹੋਂਦ ਨੂੰ ਪਹਿਚਾਨਣਾ ਸਾਨੂੰ ਜ਼ਰੂਰੀ ਹੈ। ਸਾਨੂੰ ਸੋਸ਼ਲ ਮੀਡੀਆ ਦੇ ਨਾਲ ਨਾਲ ਇੱਕ ਐਜੂਕੇਸ਼ਨ ਜਾਂ ਯੂਨੀਵਰਸਿਟੀ ਲੈਵਲ ਐਜੂਕੇਸ਼ਨ ਤੋਂ ਇਲਾਵਾ ਵੀ ਸਾਨੂੰ ਆਪਣੇ ਸਿੱਖ ਪੰਥ ਦੇ ਜਿਹੜੇ ਚੰਗੇ ਵਿਦਵਾਨ ਨੇ, ਗਿਆਨੀ ਸੋਹਣ ਸਿੰਘ ਸੀਤਲ ਹੁਣਾਂ ਨੂੰ ਸੁਣਨਾ ਪਏਗਾ, ਭਾਈ ਵੀਰ ਸਿੰਘ ਹੁਣਾਂ ਨੂੰ ਸੁਣਨਾ ਪਏਗਾ, ਵੀਰ ਜਗਦੀਪ ਸਿੰਘ ਹੁਣਾਂ ਦੀਆਂ ਲਿਖਤਾਂ ਹੰਨੇ ਹੰਨੇ ਪਾਤਸ਼ਾਹੀ ਵਰਗੀਆਂ ਕਿਤਾਬਾਂ ਦੇ ਵਿੱਚੋਂ ਸੇਧ ਲੈਣੀ ਪਊਗੀ, ਜਿਹਦੇ ਵਿੱਚ ਦੱਸਿਆ ਕਿ ਇੱਕ ਔਰਤ ਦਾ ਰੋਲ ਸਿੱਖ ਇਤਿਹਾਸ ਨੂੰ ਇਸ ਕਦਮ ਤੇ ਸਿਰਜਣ ਵਿੱਚ ਕਿੰਨਾ ਵੱਡਾ ਸੀ। ਸੋ ਇਹੀ ਇੱਕ ਇੰਪੋਰਟੈਂਟ ਫੈਕਟਰ ਆ ਕਿ ਜੇ ਅਸੀਂ ਅੱਜ ਇਸ ਚੀਜ਼ ਤੋਂ ਖੁੰਝ ਗਏ, ਅੱਜ ਅਸੀਂ manteca ਦੇ ਵਿੱਚ ਖੜੇ ਆ, ਅਸੀਂ ਸਿਰਫ ਸੱਠ ਮਿੰਟ ਦੀ ਦੂਰੀ ਤੇ ਆ ਸਿਲਿਕਨ ਵੈਲੀ ਤੋਂ, ਪਰ ਪਿਛਲੇ ਸੱਠ ਸਾਲਾਂ ਦੇ ਵਿੱਚ ਵੀ ਅਸੀਂ ਐਸੇ ਕ੍ਰੀਏਟਿਵ ਮਾਈਂਡ ਨਹੀਂ ਗਰੋ ਕਰ ਪਾਏ ਕਿ ਜੋ ਇੰਨੀਆਂ ਵੱਡੀਆਂ ਟੈਕ ਕੰਪਨੀਆਂ ਦੇ ਸੀਈਓ ਬਣ ਸਕਣ, ਜੋ ਵਾਲ ਸਟਰੀਟ ਤੇ ਜਾ ਸਕਣ, ਜੋ ਪਾਲਿਸੀ ਮੇਕਰ ਇਸ ਲੈਵਲ ਤੇ ਬਣ ਸਕਣ। ਬਣੇ ਹਨ, ਕੋਈ ਡਾਊਟ ਨਹੀਂ, ਬੜਾ ਐਪਰੀਸ਼ੀਏਟ ਕਰਦੇ ਆ ਉਹਨਾਂ ਨੂੰ, ਪਰ ਬੜੀ ਲੋੜ ਹੈ। ਸਾਡੇ ਕੋਲ ਅੱਜ ਦੇ ਟਾਈਮ ਦੇ ਵਿੱਚ ਰਿਸੋਰਸਸ ਬਹੁਤ ਜ਼ਿਆਦਾ ਨੇ, ਪਰ ਅਸੀਂ ਉਹ ਰਿਸੋਰਸਸ ਦਾ ਜਿਹੜਾ ਇਸਤੇਮਾਲ ਆ ਉਹ ਅਸੀਂ ਇਸ ਲੈਵਲ ਤੇ ਨਹੀਂ ਕਰ ਪਾ ਰਹੇ। ਕਿਉਂ? ਕਿਉਂਕਿ ਅਸੀਂ ਮਟੀਰੀਅਲਿਸਟਿਕ ਦੌੜ ਤੇ ਹੀ ਬਸ ਖਤਮ ਹੋ ਚੁੱਕੇ ਹਾਂ। ਪੈਸੇ ਦੀ ਦੌੜ ਤੋਂ ਉੱਪਰ ਉੱਠ ਕੇ ਆਪਣੇ ਬੱਚਿਆਂ ਦੇ ਉੱਪਰ, ਐਜੂਕੇਸ਼ਨ ਦੇ ਉੱਪਰ ਇਨਵੈਸਟ ਕਰਨਾ ਬਹੁਤ ਹੀ ਜ਼ਰੂਰੀ ਹੈ। ਇਹੀ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਤੇ ਐਂਡ ਤੇ ਮੈਂ ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ, ਮੈਂ ਖਿਮਾ ਦਾ ਜਾਚਕ ਹਾਂ। ਤੇ ਸਾਰਿਆਂ ਦਾ ਧੰਨਵਾਦ, ਪ੍ਰਦੀਪ ਭੈਣ ਜੀ, ਇਹਨਾਂ ਦੀ ਟੀਮ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।